ਪਾਰਕਿੰਗ ਵੇ ਦੇ ਨਾਲ ਮੈਂ ਗੱਡੀ ਲਗਾਣੀ ਹੁੰਦੀ ਹੈ ਨਾ, ਉਦੋਂ ਮੈਨੂੰ ਯੈਲੋ ਲਾਈਨਸ ਦੇ ਉੱਤੇ ਜ਼ਿਆਦਾ ਵਰਕ ਕਰਦਾ ਕਿ ਤੁਸੀਂ ਜਗ੍ਹਾ ਆਪਣੀ ਐਗਜ਼ੈਕਟ ਜਗ੍ਹਾ ਤੇ ਔਰ ਈਜ਼ੀ ਔਰ ਸੇਫ ਪਾਰਕਿੰਗ ਕਰ ਲਓ। ਇਹਨੂੰ ਕਹਿੰਦੇ ਆਪਾਂ ਸੇਫਟੀ ਵਿਊ 360 ਡਿਗਰੀ ਕੈਮਰਾ। ਜਦੋਂ ਮੰਨ ਲਓ ਤੁਸੀਂ ਬਾਹਰ ਗਏ ਹੋ ਕਿਤੇ, ਤੁਹਾਨੂੰ ਆਪਣਾ ਕਾਰ ਦੇ ਵਿੱਚ ਜਿਹੜਾ ਚਾਰਜਿੰਗ ਪੁਆਇੰਟ ਲੀਡ ਲੈਣਾ ਵੀ ਭੁੱਲ ਗਏ ਹੋ, ਤੁਸੀਂ ਈਜ਼ੀ ਜਿਹੜਾ ਆਪਣੇ ਮੋਬਾਈਲ ਨੂੰ ਵਾਇਰਲੈਸ ਮੋਬਾਈਲ ਚਾਰਜਰ ਤੇ ਤੁਸੀਂ ਯੂਜ਼ ਕਰ ਸਕਦੇ ਹੋ। ਦੂਜੀ ਗੱਲ ਕੀ ਹੈ ਕਿ ਜਦੋਂ ਆਪਾਂ ਕਾਰ ਦਾ ਕੋਈ ਫੀਚਰ ਔਨ ਕਰਨਾ ਚਾਹੁੰਦੇ ਤੇ ਇਹਦੇ ਜਿਹੜੀਆਂ ਇਨਫੋਰਮੇਸ਼ਨ ਡਿਸਪਲੇ ਨੇ ਤੁਹਾਡੀਆਂ ਈਜ਼ੀ ਕਰ ਦਿੰਦਾ, ਤੁਸੀਂ ਈਜ਼ੀ ਟੂ ਰੀਡ ਹੋ ਜਾਂਦੇ ਜੀ। ਹੈ ਨਾ। ਐਨਰਜੀ ਫਲੋ, ਐਨਰਜੀ ਫਲੋ ਦਾ ਮਤਲਬ ਹੁੰਦਾ ਜਦੋਂ ਤੁਸੀਂ ਸਿਟੀ 'ਚ ਕਿਤੇ ਕਾਰ ਡਰਾਈਵ ਕਰਦੇ ਹੋ, ਐਵਰੇਜ ਕਿੱਦਾਂ ਜ਼ਿਆਦਾ ਹੋਊਗੀ ਸਰ? ਜਦੋਂ ਦੀ ਆਈਡਲ ਸਟਾਪ ਦੇ ਉੱਤੇ ਨਾ ਇਹਦੇ ਆਟੋ ਸਟਾਰਟ ਆਫ the button ਆਉਂਦਾ, ਉਹਨੂੰ ਅਗਰ ਤੁਸੀਂ ਇਹਨੂੰ ਦੱਬ ਕੇ ਰੱਖੋਗੇ, ਇੱਕ ਵਾਰ ਉਹਨੂੰ ਔਨ ਕਰ ਦੋਗੇ, ਤੁਹਾਡੀ ਕਾਰ ਆਟੋਮੈਟਿਕਲੀ ਆਈਡਲ ਸਟਾਪ ਤੇ ਜਦੋਂ ਤੁਸੀਂ ਕਾਰ 30 ਸੈਕਿੰਡ ਤੋਂ ਬ੍ਰੇਕ ਦੱਬ ਕੇ ਰੱਖੀ, ਉਦੋਂ ਕਾਰ ਨੇ ਆਫ ਹੋ ਜਾਣਾ, but your system is all working.
Live Bharat ਦੇ ਰਫਤਾਰ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦਿਖਾਵਾਂਗੇ ਇੱਕ ਬ੍ਰੈਂਡ ਨਿਊ ਕਾਰ ਜਿਹੜੀ ਲਾਂਚ ਹੋਈ ਹੈ Toyota ਦੇ ਵਿੱਚ, ਅਰਬਨ ਕਰੂਜ਼ Taisor। ਇਹ ਗੱਡੀ ਦੇ ਬਾਰੇ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਗੱਡੀ ਬਹੁਤ ਹੀ ਸ਼ਾਨਦਾਰ ਫੀਚਰ ਦੇ ਨਾਲ ਲਾਂਚ ਕੀਤੀ ਗਈ ਹੈ ਤੇ ਇਹਦੇ ਬਹੁਤ ਹੀ ਖੂਬਸੂਰਤ ਫੀਚਰ ਤੁਹਾਨੂੰ ਦਿਖਾਵਾਂਗੇ। ਉਸ ਦੇ ਨਾਲ ਨਾਲ ਇੰਟੀਰੀਅਰ ਡਿਜ਼ਾਈਨ ਤੇ ਆਊਟਰ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਜਿਹੜੀ ਅਟਰੈਕਟਿਵ ਜਿਹੜੀ ਹੈ ਉਹ ਤੁਸੀਂ ਲਾਈਟ ਦੇਖ ਸਕਦੇ ਹੋ। ਟ੍ਰਿਪਲ ਜਿਹੜੀ ਹੈ ਤੁਹਾਨੂੰ ਲਾਈਟ ਮਿਲ ਜਾਏਗੀ। ਉਸ ਦੇ ਨਾਲ ਨਾਲ ਇਹਦੇ ਵੀਲ ਦੀ ਦੇਖਿਓ ਸ਼ੇਪ ਜਿਹੜੀ ਹੈ ਉਹ ਵੀ ਕਾਫੀ ਅਟਰੈਕਟਿਵ ਹੈ ਤੇ ਬਹੁਤ ਹੀ ਜ਼ਿਆਦਾ ਜਿਹੜਾ ਅਟਰੈਕਟਿਵ ਲੁੱਕ ਦਿੱਤੀ ਗਈ ਹੈ ਗੱਡੀ ਦੇ ਬਾਰੇ। ਤੇ ਸਾਡੇ ਕੋਲ ਪ੍ਰਮੋਟਰ ਖਲੋਤੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਸਵਾਗਤ ਤੁਹਾਡਾ Live Bharat ਤੇ।
ਨਮਸਕਾਰ ਜੀ, ਮੇਰਾ ਨਾਮ ਗੁਲਸ਼ਨ ਸ਼ਰਮਾ ਜੀ, ਫਰੋਮ ਕੈਸਲ Toyota ਅੰਮ੍ਰਿਤਸਰ। ਜਿਹੜੀ ਕਾਰ ਜਿੱਦਾਂ ਤੁਹਾਨੂੰ ਦੱਸਿਆ ਭਾਜੀ ਉਹਨਾਂ ਨੇ ਕਿ ਇਹ ਕਾਰ ਦਾ ਜਿਹੜਾ ਮਾਡਲ, ਸਪੈਸੀਫਿਕੇਸ਼ਨ ਜਾਂ ਕਾਰ ਦੇ ਫੀਚਰਸ, ਵਾਕਈ ਹੀ ਕਿ ਆਪਾਂ ਨਾਰਮਲ ਛੋਟੀਆਂ ਕਾਰਾਂ ਬੜੀਆਂ ਦੇਖਦੇ ਹਾਂ, ਬਟ ਇਹ ਕਾਰ ਇੱਕ ਇਹੋ ਜਿਹੇ ਡਿਜ਼ਾਈਨ ਦੇ ਨਾਲ, ਇਹੋ ਜਿਹੇ ਇੱਕ ਪ੍ਰਮੋਟਿੰਗ ਫੀਚਰਸ ਦੇ ਨਾਲ, ਇੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਫੋਰ ਐਵਰ ਚੱਲਣ ਵਾਲੀਆਂ ਕਾਰ ਜਿਹੜੀਆਂ ਹੁੰਦੀਆਂ ਨੇ, ਜਿੱਦਾਂ ਮਿੰਨੀ ਐਸਯੂਵੀਜ਼ ਹੁੰਦੀਆਂ ਨੇ, ਕੀ ਹੁੰਦਾ ਕਿ ਅੱਜਕੱਲ੍ਹ ਯੈਸ, ਬਿਲਕੁਲ ਸਰ।
ਇਹ ਆਪਣੇ ਆਪ 'ਚ ਇੱਕ ਮਿੰਨੀ ਐਸਯੂਵੀ।
ਇਹ ਜਿਹੜੇ ਇਹਦੇ ਫੀਚਰਸ ਨੇ ਜਾਂ ਇਹਦੀ ਲਾਈਕਿੰਗ ਹੈ, ਇਹਦੀ ਸਸਪੈਂਸ਼ਨ ਜਿਹੜੀ ਹੈ, ਖਾਸ ਕਰਕੇ ਨਾ ਅੱਜ ਦੀ ਡੇਟ 'ਚ ਕਾਰਾਂ ਦੇ ਉੱਤੇ ਤਿੰਨ ਚਾਰ ਫੀਚਰਾਂ ਦਾ ਬਹੁਤ ਜ਼ਿਆਦਾ ਕੰਮ ਕੀਤਾ ਜਾਂਦਾ। ਇੰਜਨ, ਜਿੱਦਾਂ ਸਪੈਸੀਫਿਕੇਸ਼ਨ, ਫੋਰ ਐਗਜ਼ਾਮਪਲ ਸਸਪੈਂਸ਼ਨ ਹੋ ਗਈ ਕਾਰ ਦਾ, ਸਿਟਿੰਗ ਇੰਟੀਰੀਅਰ ਹੋ ਗਿਆ ਔਰ ਕਾਰ ਦੇ ਜਿਹੜੇ ਯੂਨੀਕ ਟੈਕਨੀਕ ਫੀਚਰ ਜਿਹੜੇ ਹੁੰਦੇ ਨੇ, ਕਾਫੀ ਐਕਸਟਰਾ ਜਿਹੜੇ ਯੂਜ਼ ਕੀਤੇ ਜਾਂਦੇ ਨੇ।
ਗਰਾਊਂਡ ਕਲੀਅਰੈਂਸ ਦੀ ਗੱਲ ਕਰੀਏ, ਉਹ ਵੀ ਬੜੀ ਵਧੀਆ ਦਿਖਦੀ।
ਸਰ, ਇਸੇ ਕਰਕੇ ਇਹਨੂੰ ਨਾਮ ਜਿਹੜਾ ਮਿਨੀ ਐਸਯੂਵੀ ਦਿੱਤਾ ਜਾਂਦਾ, because of ਕਿਉਂਕਿ ਇਹਦੀ ਜਿਹੜੀ ਗਰਾਊਂਡ ਕਲੀਅਰੈਂਸ ਹੈ ਬਹੁਤ ਅੱਛੀ ਹੈ, ਆਪਟੀਮਮ ਹੈ, ਅਦਰ ਵਾਹੀਕਲਸ ਦੇ ਕੰਪੇਅਰਿੰਗ ਦੇਖਿਆ ਜਾਵੇ ਤੇ ਬਹੁਤ ਵਧੀਆ ਆ। ਦੂਜੀ ਗੱਲ ਇਹਦੀ ਆਪਾਂ ਕਰਾਂਗੇ ਸਰ, ਜਿੱਦਾਂ ਤੁਸੀਂ ਇੱਕ ਬੜੀ ਅੱਛੀ ਗੱਲ ਕਹੀ ਸੀ, ਮੈਂ ਹੁਣ ਦੇਖਿਆ ਫੀਚਰ, ਤੁਸੀਂ ਬੜਾ ਵਧੀਆ ਫੀਚਰ ਦੱਸਿਆ ਕਿ ਇਹਦੀ ਜਿਹੜੀ ਫਰੰਟ ਗ੍ਰਿਲ ਹੈ ਨਾ, trapezoid with hazards 3 cylindrical lights ਦੇ ਨਾਲ। ਉਹਦੇ ਨਾਲ ਕੀ ਹੈ, each of the road corners night mode ਦੇ ਵਿੱਚ ਜਦੋਂ ਤੁਸੀਂ ਕਾਰ ਨੂੰ ਡਰਾਈਵ ਕਰਦੇ ਆ ਆਪਾਂ ਹਿਲੀ ਏਰੀਆ ਦੇ ਵਿੱਚ, ਜਿੱਦਾਂ ਜਿੱਦਾਂ ਤੁਹਾਡੀ ਕਾਰ ਟਰਨ ਕਰਦੀ ਹੈ, ਉੱਦਾਂ ਉੱਦਾਂ ਹੀ ਲਾਈਟ ਸ਼ਾਰਪ ਹੁੰਦੀਆਂ ਜਾਂਦੀਆਂ ਨੇ ਨਾਈਟ ਮੋਡ ਦੇ ਵਿੱਚ ਔਰ ਈਜ਼ੀ ਵਿਜ਼ਿਬਿਲਟੀ ਔਰ ਤੁਹਾਨੂੰ ਜਿਹੜੀ ਹੈ ਸੇਫ ਡਰਾਈਵਿੰਗ ਤੁਹਾਨੂੰ ਪ੍ਰੋਵਾਈਡ ਕਰਾ ਕੇ ਦਿੰਦੀ ਆ।
ਗੱਲ ਕਰੀਏ ਅੰਮ੍ਰਿਤਸਰ ਦੀ ਤੇ ਅੰਮ੍ਰਿਤਸਰ ਤੋਂ ਬਹੁਤ ਜ਼ਿਆਦਾ ਲੋਕ ਜਿਹੜੇ ਪਹਾੜਾਂ ਵੱਲ ਚੱਲ ਜਾਂਦੇ ਆ, ਛੁੱਟੀਆਂ ਬਿਤਾਉਣ ਅਕਸਰ ਪਹਾੜਾਂ ਤੇ ਜਾਂਦੇ ਹੈਗੇ ਆ ਤੇ ਪਹਾੜਾਂ ਤੇ ਇੱਕ ਅਲੱਗ ਹੀ ਮਜ਼ਾ ਦੇਗੀ ਹੈ ਆਪਣੀ ਰਾਈਡ ਦੇ ਉੱਤੇ।
ਬਿਲਕੁਲ ਸਰ, ਜਦੋਂ ਜਦੋਂ ਤੁਸੀਂ ਦੇਖਦੇ ਹੋ ਸਰ ਕਿ ਆਪਣਾ ਛੋਟੇ ਛੋਟੇ ਬੱਚੇ, ਜਿੱਦਾਂ ਫੋਰ ਐਗਜ਼ਾਮਪਲ ਜਿਨ੍ਹਾਂ ਨੂੰ ਹਿਲੀ ਏਰੀਆ 'ਚ ਘੁੰਮਣ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ, ਤੇ ਖਾਸ ਕਰਕੇ ਪੰਜਾਬੀਆਂ ਨੂੰ, ਸਾਨੂੰ ਸਾਰਿਆਂ ਨੂੰ ਇੱਕ ਸ਼ੌਂਕ ਹੁੰਦਾ ਕਿ ਆਪਾਂ ਸੈਲਫ ਡਰਿਵਨ ਕਰੀਏ ਹਮੇਸ਼ਾ ਕਾਰ। ਇਹਦੇ ਵਿੱਚ ਮੈਨੂਵਰੇਬਿਲਟੀ ਦੇ ਵਿੱਚ ਯੂਨੀਕ ਫੀਚਰ ਦਾ ਮੈਂ ਉਹੀ ਗੱਲ ਆ ਗਈ ਕਿ ਐਕਸਟਰਾ ਫੀਚਰ ਜਿਹੜੇ ਦਿੱਤੇ ਗਏ ਆ, ਉਹ ਸਾਡੀ ਸੈਲਫ ਡਰਿਵਨ ਵਾਸਤੇ ਦਿੱਤੇ ਗਏ ਆ। ਜਿੱਦਾਂ ਇਹਦੇ ਅੰਦਰ ਸਕਰੀਨਿੰਗ ਬੈਟਰ ਹੈ, ਵੱਡੀ ਸਕਰੀਨ ਆ, ਫਿਰ ਇਹਦੇ 'ਚ ਚਲਾਉਣ ਲੱਗਿਆ ਇਹਦੀ ਮੈਨੂਵਰੇਬਿਲਟੀ ਬਹੁਤ ਜ਼ਿਆਦਾ ਈਜ਼ੀ ਹੈ। ਜਿੱਦਾਂ ਇੱਕ ਟਰਨਿੰਗ ਰੇਡੀਅਸ ਦਾ ਨਾਮ ਲੈ ਲੈਂਦੇ ਹਾਂ ਆਪਾਂ, ਟਰਨਿੰਗ ਰੇਡੀਅਸ ਇਹਦਾ ਆਮ ਨਾਰਮਲ ਕਾਰਾਂ ਨਾਲੋਂ, ਜਿਹੜੀਆਂ ਛੋਟੀਆਂ ਸਡਾਨ ਕਾਰਸ ਹੁੰਦੀਆਂ, ਉਹਦੇ ਅਕੋਰਡਿੰਗ ਹੀ ਇਹਦਾ ਟਰਨਿੰਗ ਰੇਡੀਅਸ ਮੇਨਟੇਨ ਕੀਤਾ ਗਿਆ। ਇਹ ਛੋਟੀ ਤੋਂ ਛੋਟੀ ਜਗ੍ਹਾ ਤੋਂ ਈਜ਼ੀ ਮੂਵ ਹੋ ਜਾਂਦੀ ਹੈ ਕਾਰ।
ਦੂਜੀ ਗੱਲ ਕਰੀਏ ਤੇ ਇਹਦਾ ਪ੍ਰਾਈਸ ਕੀ ਰਹੇਗਾ ਇਹਦਾ?
ਇਹਦਾ ਪ੍ਰਾਈਸ ਸਰ, ਗਰਾਊਂਡ ਪ੍ਰਾਈਸ ਜਿਹੜੀ ਸਟਾਰਟਿੰਗ ਹੈ ਸਰ, 8 ਲੱਖ ਤੋਂ ਲੈ ਕੇ ਤੇ 12 ਲੱਖ 80,000 ਤੱਕ ਜਾਂਦਾ ਸ਼ੋਰੂਮ ਪ੍ਰਾਈਸ। ਬਾਕੀ ਜਿੱਦਾਂ ਜਿੱਦਾਂ ਜਿਹੜੀਆਂ ਜਿਹੜੀਆਂ ਚੀਜ਼ਾਂ, ਜਿੱਦਾਂ ਆਰਸੀ, ਇੰਸ਼ੋਰੈਂਸ ਵਗੈਰਾ, ETC, other charges ਹੁੰਦੇ ਨੇ, ਉਹ ਆਪਾਂ ਜਦੋਂ ਆਪਾਂ ਕਲੱਬ ਕਰੀਏ, 15 ਲੱਖ ਦਾ ਟੌਪ ਮਾਡਲ ਆਟੋਮੈਟਿਕ ਜਾਂਦਾ ਹੈ ਇਹਦਾ, 12 ਲੱਖ ਰੁਪਏ ਤੋਂ ਸਟਾਰਟ ਹੋ ਕੇ।
ਵੇਰੀਐਂਟ ਕਿਹੜੇ ਕਿਹੜੇ ਇਹਦੇ 'ਚ?
ਸਰ, ਇਹਦੇ ਵਿੱਚ ਜਿੱਦਾਂ ਮੈਨੂਅਲ ਦੇ ਵਿੱਚ ਤਿੰਨ ਵੇਰੀਐਂਟ ਆਉਂਦੇ ਨੇ, ਆਟੋਮੈਟਿਕ ਦੇ ਵਿੱਚ ਵੀ ਤਿੰਨ ਵੇਰੀਐਂਟ ਆਉਂਦੇ ਨੇ, S, E, S, G, V।
ਤੇ ਮਾਈਲੇਜ ਇਹਦੀ ਦੇਖੀਏ ਤੇ?
ਇਹਦੀ ਮਾਈਲੇਜ ਸਰ, ਜਿਹੜਾ ਮੈਨੂਅਲ ਹੈ ਉਹਦੀ 21.8 ਕਿਲੋਮੀਟਰ ਪਰ ਲੀਟਰ ਹੈ ਤੇ ਜਿਹੜਾ ਆਟੋਮੈਟਿਕ ਹੈ ਉਹਦੀ 22.7 ਕਿਲੋਮੀਟਰ ਹੈ ਸਰ।
ਤੇ ਇਹ ਪੈਟਰੋਲ ਗੱਡੀ?
ਯਾ ਕੱਲਾ ਹੀ, ਹਾਂਜੀ, ਸਿੰਗਲ ਟੈਕਨੋਲੋਜੀ ਪੈਟਰੋਲ ਦੇ ਉੱਤੇ ਹੈ ਸਰ।
ਤੇ ਗੱਡੀ ਦੇ ਅੰਦਰ ਦੇ ਫੀਚਰ ਵੀ ਤੁਹਾਨੂੰ ਦਿਖਾਉਂਦੇ ਆ ਤੇ ਅੰਦਰ ਦੀ ਲੁੱਕ ਦਿਖਾਉਂਦੇ ਆ ਤੇ ਕੰਫਰਟ ਜ਼ੋਨ ਕਿੰਨਾ ਗੱਡੀ ਦਾ ਹੈਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਜਿਸ ਤਰ੍ਹਾਂ ਕਿ ਤੁਸੀਂ ਅੰਦਰ ਦੇਖ ਸਕਦੇ ਹੋ, ਸਭ ਤੋਂ ਵਧੀਆ ਫੀਚਰ 360 ਵਿਊ ਜਿਹੜਾ ਹੈ, ਇਹ ਤੁਹਾਨੂੰ ਗੱਡੀ ਦੇ ਵਿੱਚ ਆਪਣੇ ਆਪ ਤੇ ਕਿ ਬਹੁਤ ਵੱਡੀ ਸਿਕਿਉਰਿਟੀ ਦਿੰਦਾ ਹੈ। ਜਿਸ ਤਰ੍ਹਾਂ ਕਿ ਟ੍ਰੈਫਿਕ ਦੇ ਵਿੱਚ ਚਲਾਉਣੀ ਹੋਵੇ ਜਾਂ ਹੀਲੀ ਏਰੀਆ ਦੇ ਵਿੱਚ ਕਈ ਇਸ ਤਰ੍ਹਾਂ ਦੀ ਸਪੇਸ ਆ ਜਾਂਦੀ ਜਿੱਥੇ ਕਿ ਸਾਨੂੰ ਗੱਡੀ ਦੇ ਚਾਰੇ ਪਾਸੇ ਦੇਖਣਾ ਬਹੁਤ ਜ਼ਰੂਰੀ ਹੁੰਦਾ ਕਿੰਨੀ ਸਪੇਸ ਹੈਗੀ ਹੈ। ਉਹਦੇ ਲਈ 360 ਵਿਊ ਕਾਫੀ ਹੈਲਪ ਕਰਦਾ। ਦੂਸਰੀ ਇੰਟੀਰੀਅਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕਾਫੀ ਅਟਰੈਕਟਿਵ ਡਿਜ਼ਾਈਨ ਦਿੱਤਾ ਗਿਆ। ਨਾਲ ਦੇ ਨਾਲ ਤੁਹਾਨੂੰ ਵਾਇਰਲੈਸ ਚਾਰਜਰ ਵੀ ਦਿੱਤਾ ਗਿਆ। ਤੁਸੀਂ ਇੱਥੇ ਆਪਣਾ ਮੋਬਾਈਲ ਰੱਖ ਕੇ ਤੇ ਮੋਬਾਈਲ ਚਾਰਜ ਵੀ ਕਰ ਸਕਦੇ ਹੋ। ਉਸ ਦੇ ਨਾਲ ਨਾਲ ਹੋਰ ਵੀ ਬੜੇ ਫੀਚਰ ਹੈ, ਪੌਪਅਪ ਡਿਸਪਲੇ ਤੇ ਹੋਰ ਵੀ ਕਈ ਫੀਚਰ ਹੈ। ਤੇ ਹੋਰ ਕਿਹੜੇ ਕਿਹੜੇ ਫੀਚਰ ਐਡ ਔਨ ਕੀਤੇ ਗਏ?
ਸਰ, ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਇਹਦਾ 360 ਡਿਗਰੀ ਵਿਊ ਜਿਹੜਾ ਕੈਮਰਾ ਹੁੰਦਾ ਜੀ, ਇਹਦੇ ਵਿੱਚ ਤੁਹਾਨੂੰ ਤਿੰਨ ਚੀਜ਼ਾਂ ਦੀ ਬਹੁਤ ਜ਼ਿਆਦਾ ਜਿਹੜਾ ਈਜ਼ੀਲੀ ਡਰਾਈਵ ਪ੍ਰੋਵਾਈਡ ਕਰਦਾ। ਪਹਿਲੀ ਗੱਲ ਸਰ, ਜਦੋਂ ਆਪਾਂ ਇਹਦੇ ਸਿਟੀ ਹੋਵੇ, ਚਾਹੇ ਹਾਈਵੇ ਹੋਵੇ, ਚਾਹੇ ਕਿਸੇ ਵੀ ਜਗ੍ਹਾ ਤੇ ਡਰਾਈਵ ਹੋਵੇ, 360 ਆਲ ਵਿਊ ਕੈਮਰਾ ਕਹਿੰਦੇ ਇਹਨੂੰ ਆਪਾਂ। ਹੁਣ ਦੇਖੋ, ਜਿੱਦਾਂ ਕਿ ਭਾਜੀ ਸਾਡੇ ਨਾਲ ਨਾਲ ਇਹ ਕੈਮਰੇ ਦੇ ਨਾਲ ਨਾਲ ਚੱਲ ਰਿਹਾ ਕਿ ਮੈਂ ਕਾਰ ਡਰਾਈਵ ਕਰ ਰਿਹਾ, ਚਾਹੇ ਮੈਂ ਸ਼ਹਿਰ 'ਚ ਹਾਂ, ਚਾਹੇ ਮੈਂ ਹਿਲੀ ਏਰੀਆ 'ਚ ਹਾਂ, ਚਾਹੇ ਮੈਂ ਕਿਸੇ ਪਾਰਕਿੰਗ ਜ਼ੋਨ 'ਚ ਹਾਂ। ਜਦੋਂ ਵੀ ਮੈਂ ਕਾਰ ਨੂੰ ਆਪਣੇ ਨੂੰ ਕੱਢਦਾ, ਜਦੋਂ ਪਾਰਕਿੰਗ ਵੇ ਦੇ ਨਾਲ ਮੈਂ ਗੱਡੀ ਲਗਾਉਣੀ ਹੁੰਦੀ ਹੈ ਨਾ, ਉਦੋਂ ਮੈਨੂੰ ਯੈਲੋ ਲਾਈਨਸ ਦੇ ਉੱਤੇ ਜ਼ਿਆਦਾ ਵਰਕ ਕਰਦਾ ਕਿ ਤੁਸੀਂ ਜਗ੍ਹਾ ਆਪਣੀ ਐਗਜ਼ੈਕਟ ਜਗ੍ਹਾ ਤੇ ਔਰ ਈਜ਼ੀ ਔਰ ਸੇਫ ਪਾਰਕਿੰਗ ਕਰ ਲਓ। ਇਹਨੂੰ ਕਹਿੰਦੇ ਆਪਾਂ safety view 360 degree camera, front, upper side, four side view, 360 view ਉਹਨੂੰ ਕਹਿੰਦੇ ਆ। ਪਲੱਸ ਦੂਜਾ ਇੱਕ ਫੀਚਰ ਤੁਸੀਂ ਬੜਾ ਵਧੀਆ ਦੱਸਿਆ ਸਰ ਕਿ ਇੱਕ ਨਾ ਜਿਹੜਾ ਮੋਬਾਈਲ ਅੱਜ ਦੀ ਡੇਟ 'ਚ ਨਾ ਬੱਚਿਆਂ ਦਾ ਬੜਾ ਸ਼ੌਂਕ ਹੁੰਦਾ ਮੋਬਾਈਲ, ਵਾਇਰਲੈਸ ਮੋਬਾਈਲ ਚਾਰਜਰ ਹੋਣਾ ਚਾਹੀਦਾ। ਜਦੋਂ ਮੰਨ ਲਓ ਤੁਸੀਂ ਬਾਹਰ ਗਏ ਹੋ ਕਿਤੇ, ਤੁਹਾਨੂੰ ਆਪਣਾ ਕਾਰ ਦੇ ਵਿੱਚ ਜਿਹੜਾ ਚਾਰਜਿੰਗ ਪੁਆਇੰਟ ਲੀਡ ਲੈਣਾ ਵੀ ਭੁੱਲ ਗਏ ਹੋ, ਤੁਸੀਂ ਈਜ਼ੀ ਜਿਹੜਾ ਆਪਣੇ ਮੋਬਾਈਲ ਨੂੰ ਵਾਇਰਲੈਸ ਮੋਬਾਈਲ ਚਾਰਜਰ ਤੇ ਤੁਸੀਂ ਯੂਜ਼ ਕਰ ਸਕਦੇ ਹੋ। ਸਰ, ਖਾਸ ਗੱਲ ਇਹਦੇ 'ਚ ਪੈਡਲ ਸ਼ਿਫਟਿੰਗ, ਇਹਨੂੰ ਕਹਿੰਦੇ ਸਪੋਰਟਸ ਡਰਾਈਵਿੰਗ ਵਾਸਤੇ ਆਪਾਂ, ਠੀਕ ਹੈ ਸਰ। ਜਦੋਂ ਇਹਦੀ ਫਾਸਟ ਡਰਾਈਵਿੰਗ, ਜਦੋਂ ਆਪਾਂ ਕਹਿੰਦੇ ਹਾਂ, ਫੋਰ ਐਗਜ਼ਾਮਪਲ ਆਪਾਂ ਕਿਸੇ ਜਗ੍ਹਾ ਤੇ ਜਾ ਰਹੇ ਹਾਂ, ਤੁਹਾਨੂੰ ਇੱਕਦਮ ਪਾਵਰ ਥ੍ਰਿਲ ਚਾਹੀਦੀ ਹੈ, ਤੁਸੀਂ ਪੈਡਲ ਸ਼ਿਫਟਿੰਗ ਵੀ ਕਾਰ ਕਰ ਸਕਦੇ ਹੋ। ਸਰ, ਮੈਨੂੰ ਇਹ ਮਤਲਬ 12 ਕੁ ਲੱਖ ਰੁਪਏ ਦੀ ਕਾਰ ਦੇ ਵਿੱਚ ਇਹੋ ਜਿਹੇ ਫੀਚਰ ਜਿਹੜੇ ਮੇਰੀ ਫੀਚਰ ਆ ਵੱਡੀਆਂ ਵੱਡੀਆਂ ਗੱਡੀਆਂ 'ਚ ਆਉਂਦੇ, ਪੈਡਲ ਸ਼ਿਫਟਿੰਗ ਨਾਲ ਹੋ ਗਿਆ, ਫਿਰ music system control on all steering wheels, cruise control also sir, ਇਹ ਤੁਹਾਡੀ ਜਿਹੜੀ ਡਰਾਈਵਿੰਗ ਕੰਫਰਟ ਨੂੰ ਵਧਾਉਂਦਾ ਸਰ। ਹਾਈਵੇ ਦੇ ਉੱਤੇ ਜਦੋਂ ਆਪਾਂ 120 100 ਸਪੀਡ ਦੀ ਇੱਕ ਲਿਮਿਟ ਆ ਜਾਂਦੀ ਹੈ ਕਿ ਤੁਸੀਂ ਉਸ ਤੋਂ ਲਿਮਿਟ ਤੋਂ ਅੱਗੇ ਨਹੀਂ ਜਾਣਾ, you can Setting on cruise control, then your car cross a 80 to 100, 100 to 80. It depends on your car speed limit.
ਯਾਨੀ ਕਿ ਇਹੀ ਵੱਡੀਆਂ ਗੱਡੀਆਂ ਦੇ ਫੀਚਰ ਜਿਹੜੇ ਇਸ ਗੱਡੀ 'ਚ ਲੈ ਸਕਦੇ ਆ।
ਯਾ, ਬਿਲਕੁਲ ਸਰ, ਮਤਲਬ ਛੋਟੀ ਕਾਰ ਵੱਡਾ ਧਮਾਕਾ ਆ, ਠੀਕ ਹੈ ਸਰ। ਇਹਦੇ ਜਿਹੜਾ ਕੰਬੋ ਫੀਚਰ ਦਾ ਕੰਬੋ ਪੈਕ ਕਹਿ ਸਕਦੇ ਹਾਂ। ਹੁਣ ਹੈਡ ਅਪ ਡਿਸਪਲੇ ਹੈ ਸਰ, ਨਾਰਮਲ ਛੋਟੀਆਂ ਕਾਰਾਂ 'ਚ ਕਿਸੇ 'ਚ ਨਹੀਂ ਆਉਂਦੀ। Head up display time of driving ਤੁਹਾਡੀ ਸੇਫਟੀ ਨੂੰ ਵਧਾਉਂਦੀ ਆ। ਨਾਈਟ ਮੋਡ ਦੇ ਵਿੱਚ ਅਗਰ ਤੁਸੀਂ ਡਰਾਈਵ ਕਰਦੇ ਹੋ ਨਾ, ਨਾਈਟ ਮੋਡ ਦੇ ਵਿੱਚ ਤੁਹਾਨੂੰ ਬਾਰ-ਬਾਰ ਕਨਸੈਂਟਰੇਟ ਮੀਟਰ ਤੇ ਨਹੀਂ ਕਰਨਾ ਪੈਂਦਾ, ਆਲ ਸਮ ਡਿਸਪਲੇ ਜਿਹੜੀਆਂ ਹੈਗੀਆਂ ਤੁਹਾਡੀ ਆਟੋ ਡਿਸਪਲੇ ਤੇ ਆ ਜਾਂਦੀਆਂ ਨੇ ਸਰ। ਇਹਦੇ ਮਿਊਜ਼ਿਕ ਸਿਸਟਮ ਦੀ ਜਿਹੜੀ TFT screen ਹੈ ਸਰ, 10:1 ਹੈ, ਇਹਦਾ ਵਿਊ ਬਹੁਤ ਅੱਛਾ ਆ। ਦੂਜੀ ਗੱਲ ਕੀ ਹੈ ਕਿ ਜਦੋਂ ਆਪਾਂ ਕਾਰ ਦਾ ਕੋਈ ਫੀਚਰ ਔਨ ਕਰਨਾ ਚਾਹੁੰਦੇ ਹਾਂ ਤੇ ਇਹਦੇ ਜਿਹੜੀਆਂ ਇਨਫੋਰਮੇਸ਼ਨ ਡਿਸਪਲੇ ਨੇ ਤੁਹਾਡੀਆਂ ਈਜ਼ੀ ਕਰ ਦਿੰਦਾ, ਤੁਸੀਂ ਈਜ਼ੀ ਟੂ ਰੀਡ ਹੋ ਜਾਂਦੇ ਹੋ ਜੀ। ਇਹਦਾ ਇੰਟੀਰੀਅਰ ਬੜਾ ਅੱਛਾ, ਫਸਟ ਕਲਾਸ ਇੰਟੀਰੀਅਰ ਸਰ ਇਹਦਾ ਦਿੱਤਾ। ਦੂਜੀ ਗੱਲ ਸਰ, ਇੱਕ ਮੈਂ ਜਿਹਦੀ ਜ਼ਰੂਰ ਦੱਸਣਾ ਚਾਹਾਂਗਾ, ਇਸ ਕਾਰ ਦੀ ਜਿਹੜੀ ਮੈਂ ਤੁਹਾਨੂੰ ਮਾਈਲੇਜ ਦੱਸੀ ਹੈ ਨਾ ਸਰ, ਇਹ ਟਰਬੋਜੈਟ ਇੰਜਨ ਦੀ ਹੈ, J8 engine ਦੀ ਹੈ।
ਇਹ ਟਰਬੋ ਜੈਟ ਦੀ ਮਾਈਲੇਜ ਦੱਸੀ।
ਯੈਸ, ਬਿਲਕੁਲ ਸਰ। ਇਹ ਇਹੋ ਜਿਹੀ ਮਾਈਲੇਜ ਕਦੇ ਮੈਂ ਅੱਜ ਤੱਕ ਨਹੀਂ ਆਪਣੀ ਲਾਈਫ 'ਚ, ਮੈਂ ਛੋਟੀ ਗੱਡੀ ਦੀ ਵੀ ਨਹੀਂ ਸੁਣੀ ਕਿਸੇ ਦੀ ਨਹੀਂ ਜਿਹੜੀ ਮਾਈਲੇਜ ਤੁਹਾਨੂੰ ਮਿਲੇਗੀ।
ਤੇ ਮਾਈਲੇਜ ਵੀ ਬੇਮਿਸਾਲ ਮਾਈਲੇਜ ਦਿੱਤੀ ਹੈ।
ਯਾ, ਬਿਲਕੁਲ ਸਰ, 20.8, 22.8 kmpl automatic.
ਹੁਣ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣਾ ਮੋਬਾਈਲ ਰੱਖਿਆ ਤਾਂ ਮੋਬਾਈਲ ਚਾਰਜ ਹੋਣਾ ਸ਼ੁਰੂ ਹੋ ਗਿਆ, ਬਲੂ ਲਾਈਟ ਆ ਗਈ ਹੈ, ਇਸ ਤੋਂ ਹਟਾ ਲਿਆ ਤੇ ਯੈਲੋ ਲਾਈਟ ਹੈ।
ਯਾ, ਯੈਸ, ਹਾਂ,
ਆ ਮੋਬਾਈਲ ਰੱਖਿਆ ਤੇ ਨਾਲ ਹੀ ਮੋਬਾਈਲ ਚਾਰਜ ਸ਼ੁਰੂ ਹੋ ਜਾਣਾ।
ਯੈਲੋ ਲਾਈਟ ਦਾ ਮਤਲਬ ਹੁੰਦਾ ਹੈ
ਮੋਸਟਲੀ ਆਪਾਂ ਮੋਬਾਈਲ ਗੱਡੀ ਦੇ ਵਿੱਚ ਇੱਥੇ ਰੱਖਦੇ ਤਾਂ ਸਾਨੂੰ ਵਾਇਰ ਦੀ ਵੀ ਲੋੜ ਨਹੀਂ ਹੈਗੀ, ਜਦੋਂ ਮਰਜ਼ੀ ਮੋਬਾਈਲ ਰੱਖੋ। ਤੇ ਬਹੁਤ ਹੀ ਅੱਛਾ ਫੀਚਰ ਹੈ ਜਿਹੜਾ ਅੱਜ ਦੇ ਟਾਈਮ ਦੀ ਬਹੁਤ ਜ਼ਰੂਰਤ ਹੈਗੀ ਹੈ ਮੋਬਾਈਲ ਚਾਰਜਿੰਗ ਦੀ।
ਯਾ 6 ਏਅਰ ਬੈਗ ਨੇ ਸਰ।
ਤੇ ਇਸ ਦੇ ਨਾਲ ਨਾਲ ਏਅਰ ਬੈਗ ਕਿੰਨੇ ਇਹਦੇ 'ਚ?
ਜਿਹੜਾ G ਔਰ V model top ਤੋਂ ਸੈਮੀ ਟੌਪ ਮਾਡਲ ਰਹੇਗਾ, ਉਹਦੇ ਵਿੱਚ ਦੋਨਾਂ 'ਚ 6 ਏਅਰ ਬੈਗ ਰਹਿਣਗੇ। Dual front music system TFT screen ਦੇ ਨਾਲ sir, 4 speakers with 2 tweeters, ਤੁਹਾਡੀਆਂ ਜਿਹੜੀਆਂ ਸਾਊਂਡਸ ਨੂੰ ਬੈਟਰ ਬਣਾਉਣ ਵਾਸਤੇ, ਇਨਫੋਟੇਨਮੈਂਟ ਸਿਸਟਮ ਵਾਸਤੇ ਅੱਛਾ ਤੁਹਾਨੂੰ ਮਿਲੇਗਾ। ਇਹਦੇ ਵਿੱਚ ਤੁਹਾਡੀ ਜਦੋਂ ਤੁਸੀਂ ਕਾਰ ਨੂੰ ਡਰਾਈਵ ਕਰਦੇ ਹੋ, ਤੁਹਾਡੀਆਂ ਮਾਈਲੇਜ, ਜਿਹੜੇ ਜਿਹੜੇ ਫੀਚਰ ਦੀ ਤੁਹਾਨੂੰ ਨਾਲ ਨਾਲ ਲੋੜ ਆ, ਉਹ ਤੁਹਾਨੂੰ ਨਾਲ ਵੀ ਦੇ। ਸਰ, ਇਹਦੇ 'ਚ ਇੱਕ ਨਾ ਐਨਰਜੀ ਸੇਵਰ ਆਉਂਦਾ, ਜਿਹੜਾ ਮੈਂ ਤੁਹਾਨੂੰ ਇਹ ਡਿਸਪਲੇ ਤੇ ਦਿਖਾ ਰਿਹਾ, ਸ਼ਾਇਦ ਭਾਜੀ ਵੀ ਦਿਖਾ ਰਹੇ ਹੋਣਗੇ। ਹੈ ਨਾ ਐਨਰਜੀ ਫਲੋ। ਐਨਰਜੀ ਫਲੋ ਦਾ ਮਤਲਬ ਹੁੰਦਾ ਜਦੋਂ ਤੁਸੀਂ ਸਿਟੀ 'ਚ ਕਿਤੇ ਕਾਰ ਡਰਾਈਵ ਕਰਦੇ ਹੋ, ਐਵਰੇਜ ਕਿੱਦਾਂ ਜ਼ਿਆਦਾ ਆਊਗੀ ਸਰ? ਜਦੋਂ ਤੁਸੀਂ ਆਈਡਲ ਸਟਾਪ ਦੇ ਉੱਤੇ ਨਾ ਇਹਦੇ ਆਟੋ ਸਟਾਰਟ ਆਫ the button ਆਉਂਦਾ ਹੈ, ਉਹਨੂੰ ਅਗਰ ਤੁਸੀਂ ਇਹਨੂੰ ਦੱਬ ਕੇ ਰੱਖੋਗੇ, ਇੱਕ ਵਾਰ ਉਹਨੂੰ ਔਨ ਕਰ ਦੋਗੇ, ਤੁਹਾਡੀ ਕਾਰ ਆਟੋਮੈਟਿਕਲੀ ਆਈਡਲ ਸਟਾਪ ਤੇ ਜਦੋਂ ਤੁਸੀਂ ਕਾਰ 30 ਸੈਕਿੰਡ ਤੋਂ ਬ੍ਰੇਕ ਦੱਬ ਕੇ ਰੱਖੀ, ਉਦੋਂ ਕਾਰ ਨੇ ਆਫ ਹੋ ਜਾਣਾ, but your system is all working time of idle stopping. ਠੀਕ ਹੈ? ਤੁਸੀਂ ਜਦੋਂ ਤੁਹਾਡੀ ਆਪ ਜਦੋਂ ਤੁਸੀਂ ਕਲੱਚ ਤੋਂ ਪੈਰ ਚੁੱਕਿਆ, ਕਾਰ ਨੇ ਆਟੋਮੈਟਿਕਲੀ ਸਟਾਰਟ ਹੋ ਕੇ ਚੱਲ ਜਾਣਾ। ਇਹਨੂੰ ਕਹਿੰਦੇ ਆਪਾਂ mild hybrid auto start off.
ਯਾਨੀ ਕਿ ਪਾਵਰ ਵੀ ਸੇਵਿੰਗ ਹੋ ਗਈ, ਪਤਾ ਵੀ ਨਹੀਂ ਲੱਗਿਆ ਤੇ ਆਪਣੇ ਆਪ ਕਾਰ ਦੁਬਾਰਾ ਸਟਾਰਟ ਹੋ ਜਾਏਗੀ।
ਯਾ, ਬਿਲਕੁਲ। ਯਾ, ਬਿਲਕੁਲ ਸਰ, ਬਿਲਕੁਲ। ਇਹਦੇ ਨਾਲ ਤੁਹਾਡੀ ਕਾਰ ਦੀ ਐਨਰਜੀ ਵੀ ਸੇਵ ਹੁੰਦੀ ਹੈ। ਦੂਜੀ ਗੱਲ ਹੈ, ਤੁਹਾਡੀ ਕਾਰ ਦਾ ਬੈਟਰੀ ਦਾ ਲਾਈਫ ਵੀ ਵੱਧਦੀ ਹੈ, ਐਵਰੇਜ ਵੀ ਵੱਧਦੀ ਹੈ। ਇੱਕ ਤੁਹਾਨੂੰ ਬਾਰ-ਬਾਰ ਕਾਰ ਨੂੰ ਸਟਾਰਟ ਆਫ ਕਰਨ ਦੀ ਲੋੜ ਨਹੀਂ ਪੈਂਦੀ ਸਰ।
ਤੇ ਪਾਵਰ ਸੇਵਿੰਗ ਵੀ ਹੋ ਗਈ ਤੇ ਆਪਣਾ ਇੱਕ ਮਾਈਲੇਜ ਵੀ ਵੱਧ ਗਈ।
ਜੀ, ਮਾਈਲੇਜ ਵੀ ਵੱਧ ਗਿਆ। ਜਾਂ ਇਹਨਾਂ ਚੀਜ਼ਾਂ ਦਾ plus sir, auto climate control AC ਹੈ ਸਰ, ਬਾਹਰ ਦੇ ਟੈਂਪਰੇਚਰ ਨੂੰ ਅੰਦਰ ਦੇ ਬਾਹਰ ਦੇ ਟੈਂਪਰੇਚਰ ਨੂੰ ਸੈਂਸ ਕਰਕੇ ਅੰਦਰ ਦੇ ਟੈਂਪਰੇਚਰ ਨੂੰ ਮੇਨਟੇਨ ਕਰਦਾ। USB aux port ਵੀ ਨਾਲ ਹੈ ਸਰ, ਤੁਸੀਂ ਜਿੱਦਾਂ ਦਾ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਆਕਸ ਪੋਰਟ ਵੀ ਯੂਜ਼ ਕਰ ਸਕਦੇ ਹੋ। ਚਾਰਜਰ ਐਕਸਟਰਾ ਪਾਵਰ ਵੀ ਦਿੱਤੀ ਹੋਈ ਹੈ ਸਰ, ਜਿੱਦਾਂ ਮੰਨ ਲਓ ਕੋਈ ਲੈਪਟਾਪ ਵਗੈਰਾ ਜਾਂ ਕੋਈ ਐਕਸਟਰਾ ਮੋਬਾਈਲ ਯੂਜ਼ ਕਰਨ ਦੀ ਲੋੜ ਪੈ ਜਾਂਦੀ ਹੈ, ਤੁਸੀਂ ਉੱਥੋਂ ਵੀ ਚਾਰਜਰ ਨੂੰ ਕਰ ਸਕਦੇ ਹੋ। ਮਿਊਜ਼ਿਕ ਸਿਸਟਮ ਕੰਟਰੋਲ ਦੇ ਜਿਹੜੇ ਸਵਿਚਸ ਨੇ, ਟਰੈਕਿੰਗ ਵੀ ਚੇਂਜ ਕਰ ਸਕਦੇ ਹੋ। ਇਹਦੇ ਵਿੱਚ ਬੇਸਿਕ ਜਿਹੜੀ ਮੈਂ ਖਾਸ ਤੁਹਾਨੂੰ ਗੱਲ ਦੱਸਣਾ ਚਾਹਾਂਗਾ, ਇਹਦਾ ਕਰੂਜ਼ ਕੰਟਰੋਲ ਵੀ ਸਟੀਅਰਿੰਗ ਵੀਲ ਦੇ ਉੱਤੇ ਆ। ਆਮ ਨਾਰਮਲ ਤੁਹਾਨੂੰ ਕੋਈ ਐਕਸਟਰਾ ਬਟਨ ਲੱਭਣ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਇੱਥੇ ਗ੍ਰੀਨ ਲਾਈਟ ਆ ਜਾਏਗੀ, it means Cruise control is on.
ਯਾਨੀ ਕਿ ਸਿੰਗਲ ਸਵਿਚ ਨਾਲ ਆਪਾਂ ਕਰੂਜ਼ ਕੰਟਰੋਲ ਕਰ
ਯੈਸ, ਔਰ a single finger drive car. Single finger ਤੁਸੀਂ ਸੁਣਿਆ ਹੋਵੇਗਾ, ਬਟ ਤੁਸੀਂ ਅਮੇਜ਼ ਨਹੀਂ ਕੀਤਾ ਹੋਵੇਗਾ। ਤੁਸੀਂ ਆਓ, ਤੁਹਾਨੂੰ ਆਪਾਂ ਟੈਸਟ ਡਰਾਈਵ ਕਰਾਈਏ, ਫਿਰ ਤੁਹਾਨੂੰ ਦੱਸਾਂਗੇ ਸਿੰਗਲ ਫਿੰਗਰ ਡਰਾਈਵ ਕਿੱਦਾਂ ਹੁੰਦੀ ਹੈ ਜੀ ਕਾਰ।
ਤੇ ਸਮਾਰਟ ਐਂਟਰੀ ਦੇ ਨਾਲ ਗੱਡੀ ਜਿਹੜੀ ਹੈ ਬਹੁਤ ਹੀ ਵਧੀਆ ਨਵੇਂ ਫੀਚਰ ਦੇ ਨਾਲ ਗੱਡੀ ਜਿਹੜੀ ਤੁਹਾਨੂੰ ਦਿਖਾਈ ਹੈ। ਇਸ ਦੇ ਨਾਲ ਨਾਲ ਤੁਸੀਂ ਇਹ ਗੱਡੀ ਲਾਈਵ ਡੈਮੋ ਤੁਸੀਂ ਲੈ ਸਕਦੇ ਹੋ, ਟੈਸਟ ਡਰਾਈਵ ਤੇ। ਗੱਡੀ ਦੀ ਜਿਹੜੀ ਹੈ 15-20 ਦਿਨ ਦੀ ਵੇਟਿੰਗ ਹੈਗੀ ਹੈ, ਤਾਂ ਤੁਸੀਂ ਜਿਹੜੀ ਟੈਸਟ ਡਰਾਈਵ ਹੈ ਉਹ ਸ਼ੋਰੂਮ ਤੇ ਆ ਕੇ ਤੁਸੀਂ ਟੈਸਟ ਡਰਾਈਵ ਲੈ ਸਕਦੇ ਹੋ ਤੇ ਆਪਣੀ ਗੱਡੀ ਅੱਜ ਵੀ ਬੁੱਕ ਕਰਾਓ, ਟੈਸਟ ਡਰਾਈਵ ਲਓ। ਤਾਂ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਸ ਤਰ੍ਹਾਂ ਦੀ ਗੱਡੀ ਕਿਸ ਤਰ੍ਹਾਂ ਲੱਗਦੀ ਹੈ, ਟੈਸਟ ਡਰਾਈਵ ਕਰਕੇ ਤੁਹਾਨੂੰ ਕਿਸਨੇ ਕੀ ਵਧੀਆ ਫੀਚਰ ਇਹਦੇ 'ਚ ਲੱਗਦੇ ਆ, ਕਿਹੜੇ ਕਿਹੜੇ ਫੀਚਰ ਤੁਹਾਨੂੰ ਅਟਰੈਕਟ ਕਰ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸੋ।